ਕਿਸਾਨ ਆਪਣੇ ਸੰਘਰਸ਼ ਨੂੰ ਲੈ ਕੇ ਲਗਾਤਾਰ ਡਟੇ ਹੋਏ ਨੇ ਤੇ ਉੱਥੇ ਹੀ ਦੱਸ ਦਈਏ ਕਿ ਕਿਸਾਨੀ ਮੋਰਚੇ ਨੂੰ ਲੈ ਕੇ ਵੱਡੇ ਐਲਾਨ ਹੋ ਚੁੱਕੇ ਨੇ। ਅੱਜ ਰੇਲ ਰੋਕੋ ਅੰਦੋਲਨ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਦੱਸ ਦਈਏ ਕਿ ਥਾਂ ਥਾਂ ਤੇ ਰੇਲਾਂ ਰੋਕੀਆਂ ਜਾਣੀਆਂ ਨੇ ਤੇ ਇਸੇ ਦਰਮਿਆਨ ਟਰੈਕਸ ਨੂੰ ਜਿਹੜਾ ਕਿਸਾਨਾਂ ਦੇ ਵੱਲੋਂ ਬੰਦ ਕਰ ਦਿੱਤਾ ਜਾਵੇਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜੇ ਸਵੇਰੇ ਐਲਾਨ ਕੀਤੇ ਗਏ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਮੋਰਚੇ ਦੇ ਕੋਆਰਡੀਨੇਟਰ ਸਰਵਨ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ ਕਿ ਕਿਸਾਨ ਜਿਹੜੇ ਨੇ ਥਾਂ ਥਾਂ ਤੇ ਰੇਲਾਂ ਰੋਕੀਆਂ ਜਾਣਗੀਆਂ, ਰੇਲਾਂ ਰੋਕਣਗੇ, ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਅੱਜ ਸੰਘਰਸ਼ ਉਲੀਕਿਆ ਜਾ
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦਾ। ਕੱਲ ਖਨੌਰੀ ਬਾਰਡਰ ਤੋਂ ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ, ਜਿਹੜੇ ਡੱਲੇਵਾਲ ਸਾਹਿਬ ਦੇ ਦਸਤਕਾਂ ਹੇਠ ਹੋਇਆ, ਵੀ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਸੀਗੀ, ਕਿਉਂਕਿ ਉਹ ਪਹਿਲੋਂ ਜਿਹੜੀ ਹਾਈ ਕੋਰਟ ਦੇ ਵਿੱਚ ਪੀਐਲ ਡਾਲੀ ਗਈ, ਉਹਦੇ ਵਿੱਚ ਪਾਈ ਸੀ, ਉਹਨਾਂ ਕਿਹਾ ਸੀ ਵੀ ਹਾਈ ਕੋਰਟ ਨੇ ਕਿਹਾ ਸੀ ਸਾਰੇ ਬਾਰਡਰਾਂ ਦੇ ਰਾਹ ਖੋਲ ਦਿਓ। ਬਾਅਦ ਚ ਵਿੱਚ ਹਾਈ ਕੋਰਟ ਦੇ ਵਿੱਚ ਹਰਿਆਣਾ ਸਰਕਾਰ ਨੇ ਚੈਲੰਜ ਕਰ ਦਿੱਤਾ। ਦੋ ਵਾਰੀ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਸੀ ਕਿ ਬਾਰਡਰ ਖੋਲੋ। ਉਸ ਤੋਂ ਬਾਅਦ ਖੇਤੀ ਮਾਹਰਾਂ ਦੀ, ਜਸਟਿਸ ਨਵਾਬ, ਹੋਰ ਕੋਈ ਸਾਬਕਾ ਜਸਟਿਸ, ਉਹਨਾਂ ਦੀ ਇਹ ਕਮੇਟੀ ਬਣੀ ਸੀ ਔਰ ਅਸੀਂ ਈਮੇਲ ਕਰਕੇ ਉਹਨਾਂ ਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਹ ਆਹ ਕਾਰਨਾਂ ਕਰਕੇ ਅਸੀਂ ਮਿਲ ਨਹੀਂ ਸਕਦੇ ਹੈਗੇ। ਔਰ ਫਿਰ ਹੁਣ ਜਦੋਂ ਅਸੀਂ ਦੇਖਿਆ ਵੀ ਕਮੇਟੀ ਪੂਰੀ ਤਰ੍ਹਾਂ ਨਾਕਾਮਯਾਬ ਹੋਈ ਆ, ਅੱਜ 23ਵੇਂ ਦਿਨ ਵਿੱਚ ਮਰਨ ਵਰਤ ਤੇ ਡੱਲੇਵਾਲ ਸਾਹਿਬ ਚਲੇ ਗਏ ਨੇ, ਐਂ ਲੱਗਦਾ ਜਿਵੇਂ ਉਹ ਕਮੇਟੀ ਕਿਸੇ ਵੱਡੇ ਲੀਡਰ ਦੀ ਸ਼ਹਾਦਤ ਨੂੰ ਉਡੀਕ ਰਹੀ ਹੋਵੇ। ਇਸ ਕਰਕੇ ਇਹ ਫੈਸਲਾ ਕਰ ਲਿਆ ਦੋਵਾਂ ਫੋਰਮਾਂ ਨੇ ਵੀ ਹੁਣ ਇਹਨਾਂ ਕਾਰਨਾਂ ਕਰਕੇ, ਜਿਹੜੇ ਕਾਰਨ ਅਸੀਂ ਉਹ ਚਿੱਠੀ ਵਿੱਚ ਸੁਝਾਤੇ ਆ, ਵੀ ਅਸੀਂ ਕਮੇਟੀ ਨੂੰ ਨਹੀਂ ਮਿਲ ਸਕਦੇ। ਜੇ ਕਿਤੇ ਗੱਲਬਾਤ ਹੋਊਗੀ, ਜੇ ਕੇਂਦਰ ਗੱਲਬਾਤ ਕਰਨਾ ਚਾਹੂਗਾ ਤਾਂ ਕੇਂਦਰ ਨਾਲ ਹੀ ਸਿੱਧੀ ਗੱਲਬਾਤ ਹੋਊਗੀ, ਕਮੇਟੀ ਨਾਲ ਕੋਈ ਗੱਲਬਾਤ ਨਹੀਂ ਹੋਊਗੀ। ਇਹ ਦੋਵਾਂ ਫੋਰਮਾਂ ਦਾ ਸਾਂਝਾ ਫੈਸਲਾ। ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ। ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਅੱਜ 12 ਤੋਂ 4 ਵਜੇ, 12 ਤੋਂ 3 ਵਜੇ ਤੱਕ ਰੇਲ ਰੋਕੋ ਅੰਦੋਲਨ 3 ਘੰਟਿਆਂ ਦਾ ਦਿੱਤਾ ਗਿਆ। ਅੰਮ੍ਰਿਤਸਰ ਵਿੱਚ ਨੌ ਥਾਵਾਂ, ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਪਠਾਨਕੋਟ ਵਿੱਚ ਪਰਮਾਨੰਦ ਸਟੇਸ਼ਨ, ਹੁਸ਼ਿਆਰਪੁਰ ਵਿੱਚ ਪੰਜ ਥਾਵਾਂ, ਟਾਂਡਾ, ਹੁਸ਼ਿਆਰਪੁਰ, ਦਸੂਹਾ, ਮੰਡਿਆਲਾਪੁਰ, ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ, ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ। ਮੋਹਾਲੀ ਦੇ ਵਿੱਚ ਮੋਹਾਲੀ ਸਟੇਸ਼ਨ, ਸਰਸੀਨੀ ਪਿੰਡ ਦੇ ਵਿੱਚ ਰੇਲ ਰੋਕੋ ਹੋਊਗਾ। ਪਟਿਆਲਾ ਵਿੱਚ ਸ਼ੰਭੂ, ਜਿੱਥੇ ਮੋਰਚੇ ਤੇ ਅਸੀਂ ਬੈਠੇ ਹਾਂ, ਪਟਿਆਲਾ ਤਬਲਾਟ ਇੱਥੇ ਹੋਊਗਾ। ਇਹ ਤੋਂ ਗਾਹਾਂ ਲੁਧਿਆਣੇ ਦੇ ਵਿੱਚ ਸਾਹਨੇਵਾਲ ਤੇ ਮੁੱਲਾ ਬਹਿਰਾਮ ਹੋਊਗਾ। ਇਹ ਤੋਂ ਗਾਹਾਂ ਜਲੰਧਰ ਵਿੱਚ ਜਲੰਧਰ ਕੈਂਟ, ਕਪੂਰਥਲਾ ਵਿੱਚ ਲੋਹੀਆਂ, ਸੁਲਤਾਨਪੁਰ, ਫਗਵਾੜਾ, ਹਮੀਰਾ, ਤਰਨਤਾਰਨ ਦੇ ਵਿੱਚ ਪੱਟੀ, ਖੇਮਕਰਨ ਤੇ ਤਰਨਤਾਰਨ ਸਟੇਸ਼ਨ। ਇਸ ਤਰੀਕੇ ਨਾਲ ਫਿਰੋਜ਼ਪੁਰ, ਤਲਵੰਡੀ ਬਸਤੀ ਟੈਂਕਾਂ ਵਾਲੀ, ਮੱਖੂ, ਮੱਲਾਂਵਾਲਾ, ਤਲਵੰਡੀ ਭਾਈ, ਜਗਰਾਉਂ, ਇਹ ਪੰਜ ਥਾਵਾਂ ਤੇ। ਮੋਗਾ ਦੇ ਵਿੱਚ ਅਜੀਤਵਾਲ, ਡਗਰੂ, ਮੋਗਾ, ਸੰਗਰੂਰ ਦੇ ਵਿੱਚ ਸੁਨਾਮ, ਮਲੇਰਕੋਟਲੇ ਵਿੱਚ ਅਹਿਮਦਗੜ੍ਹ, ਮਾਨਸਾ ਵਿੱਚ ਮਾਨਸਾ ਮੇਨ ਤੇ ਬਟੇਰਾ, ਬਠਿੰਡਾ ਵਿੱਚ ਰਾਮਪੁਰਾ ਤੇ ਹੋਰਨਾਂ ਥਾਵਾਂ ਤੇ ਵੀ ਹੋਊਗਾ। ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ, ਮੁਕਤਸਰ ਵਿੱਚ ਮਲੋਟ ਦੇ ਵਿੱਚ ਹੋਊਗਾ, ਫਰੀਦਕੋਟ ਦੇ ਵਿੱਚ ਵੀ ਹੋਊਗਾ, ਬਰਨਾਲੇ ਦੇ ਵਿੱਚ ਵੀ ਦੋ ਥਾਵਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ। ਇਸ ਤਰ੍ਹਾਂ ਇਹ ਲਗਭਗ 50-51 ਥਾਵਾਂ ਦੀ ਪੁਸ਼ਟੀ ਹੋ ਚੁੱਕੀ ਆ। ਲਗਭਗ ਇੰਨੀਆਂ ਹੀ ਥਾਵਾਂ ਤੇ ਹੋਰ, ਠੀਕ ਹੈ, ਜਥੇਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ, ਉੱਥੇ ਹੋਊਗਾ। ਮਨਜੀਤ ਸਿੰਘ ਧਨੇਰ ਜਿਹੜੇ ਬੀਕੇਯੂ ਡਕੌਂਦਾ ਦੇ ਪ੍ਰਧਾਨ ਨੇ, ਪੰਜ ਥਾਵਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋਲ ਮੈਸੇਜ ਆਏ ਨੇ। ਤੋ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲਵੇ ਸਟੇਸ਼ਨ ਆ, ਜਿੱਥੇ ਫਾਟਕ ਆ, ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾਂ ਪੂਰੇ ਪੰਜਾਬ 'ਚ ਜਾਮ ਕਰ ਦਿਓ। ਇਹ ਤੋਂ ਐਸਜੀਪੀਸੀ ਨੇ ਸਾਨੂੰ ਬਹੁਤ ਸਾਰੇ ਥਾਵਾਂ ਤੇ ਲੰਗਰ ਮੁਹੱਈਆ ਕਰਾਇਆ, ਸਟੇਸ਼ਨਾਂ ਤੇ ਲੰਗਰ ਮੁਹੱਈਆ ਕਰਾਇਆ, ਉਹਨਾਂ ਦੇ ਧੰਨਵਾਦੀ ਹਾਂ। ਕੱਲ੍ਹ ਸਿੰਘ ਸਾਹਿਬ ਖਨੌਰੀ ਬਾਰਡਰ ਤੇ ਪਹੁੰਚੇ, ਬਹੁਤ ਸਾਰੇ ਪੰਜਾਬੀ ਗਾਇਕ ਪਹੁੰਚੇ, ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਪਹੁੰਚੀਆਂ। ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਭਰਾਓ, ਲੋਕ ਲਹਿਰ ਬਣ ਗਈ ਆ। ਇਸ ਲੋਕ ਲਹਿਰ ਦੇ ਵਿੱਚ ਅੱਜ ਲੱਖਾਂ ਲੋਕ, ਕਿਸਾਨ, ਮਜ਼ਦੂਰ, ਨੌਜਵਾਨ ਸ਼ਾਮਲ ਹੋਣੇ ਚਾਹੀਦੇ ਆ ਔਰ ਤੁਸੀਂ ਦੇਖੋਗੇ ਇਹ ਮੋਰਚਾ ਜਿੱਤ ਵਾਲੇ ਪਾਸੇ ਨੂੰ ਵਧੂਗਾ। ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਜਿੰਨੇ ਰੇਲ ਰੋਕੋ ਅੰਦੋਲਨ ਹੋਏ ਆ, ਇਹ ਸਾਰਿਆਂ ਤੋਂ ਸਫਲਤਮ ਰੇਲ ਰੋਕੋ ਅੰਦੋਲਨ ਤੁਸੀਂ ਕਰਕੇ ਕਰ ਦਿਓ। ਅਸੀਂ ਸ਼ਾਮਾਂ ਨੂੰ ਇਹਦੇ ਬਾਰੇ ਜਾਣਕਾਰੀ ਦਾਂਗੇ। ਧੰਨਵਾਦ।